ਕਿਸ ਔਰਤ ਦੀ ਕਿਸਮਤ ਵਿੱਚ ਪੁੱਤ ਦਾ ਸੁੱਖ ਨਹੀਂ ਹੁੰਦਾ? ਦੋਸਤੋ, ਪੁਰਾਣੇ ਸਮੇਂ ਵਿੱਚ ਰਿਸ਼ੀ ਜਾਮਦਾਗਨੀ ਨਾਮ ਦਾ ਇੱਕ ਮਹਾਨ ਰਿਸ਼ੀ ਸੀ, ਜਿਸ ਦੀ ਪਤਨੀ ਦਾ ਨਾਮ ਰੇਣੂਕਾ ਸੀ। ਉਹਨਾਂ ਦੋਵਾਂ ਦੇ ਕੋਈ ਵੀ ਔਲਾਦ ਨਹੀਂ ਸੀ, ਜਿਸ ਨਾਲ ਉਹ ਦੋਨੋਂ ਬਹੁਤ ਜ਼ਿਆਦਾ ਦੁਖੀ ਰਹਿੰਦੇ ਸੀ। ਦੋਵਾਂ ਨੇ ਔਲਾਦ ਪ੍ਰਾਪਤੀ ਲਈ ਕਈ ਸਾਲਾਂ ਤੱਕ ਤਪੱਸਿਆ ਕੀਤੀ, ਪਰ ਉਹਨਾਂ ਦੇ ਕੋਈ ਵੀ ਔਲਾਦ ਨਾ ਹੋਈ। ਨਿਰਾਸ਼ ਹੋ ਕੇ ਰੇਣੂਕਾ ਤੇ ਰਿਸ਼ੀ ਜਾਮਦਾਗਨੀ ਆਪਣੀ ਕਿਸਮਤ ਨੂੰ ਦੋਸ਼ ਦਿੰਦੇ ਰਹਿੰਦੇ ਸੀ। ਇੱਕ ਦਿਨ ਜਦ ਰੇਣੂਕਾ ਇੱਕ ਤਲਾਬ ਦੇ ਨੇੜੇ ਬੈਠੀ ਸੀ ਤਾਂ ਇੱਕ ਗਾਂ ਉੱਥੇ ਆਉਂਦੀ ਹੈ ਤੇ ਉਸਨੇ ਰੇਣੂਕਾ ਨਾਲ ਗੱਲ ਕੀਤੀ। ਗਾਂ ਨੇ ਰੇਣੂਕਾ ਨੂੰ ਕਿਹਾ, ਹੇ ਦੇਵੀ, ਤੇਰੀ ਕਿਸਮਤ ਵਿੱਚ ਪੁੱਤ ਹੈ ਹੀ ਨਹੀਂ, ਪਰ ਜੇਕਰ ਤੂੰ ਇੱਕ ਖਾਸ ਵਰਤ ਕਰੇਂਗੀ ਤੇ ਪੂਰੀ ਆਸਥਾ ਨਾਲ ਪੂਜਾ ਪਾਠ ਕਰੇਂਗੀ ਤਾਂ ਤੂੰ ਜ਼ਰੂਰ ਇੱਕ ਮਹਾਨ ਪੁੱਤ ਨੂੰ ਜਨਮ ਦੇਵੇਂਗੀ। ਗਾਂ ਨੇ ਰੇਣੂਕਾ ਨੂੰ ਔਲਾਦ ਪ੍ਰਾਪਤੀ ਵਰਤ ਕਰਨ ਦਾ ਉਪਾਅ ਦੱਸਿਆ ਤੇ ਕਿਹਾ ਕਿ ਇਸ ਵਰਤ ਨੂੰ ਪੂਰੀ ਨਿਸ਼ਠਾ ਦੇ ਨਾਲ ਕਰਨ ਤੇ ਭਗਵਾਨ ਤੇਰੀ ਪ੍ਰਾਰਥਨਾ ਜ਼ਰੂਰ ਸੁਣੇਗਾ। ਰੇਣੂਕਾ ਨੇ ਗਾਂ ਦੀ ਗੱਲ ਨੂੰ ਗੰਭੀਰਤਾ ਨਾਲ ਲਿਆ ਤੇ ਪੂਰੇ ਮਨ ਨਾਲ ਉਸ ਵਰਤ ਨੂੰ ਕਰਨ ਦਾ ਫੈਸਲਾ ਕੀਤਾ। ਉਹਨਾਂ ਨੇ ਗਾਂ ਦੁਆਰਾ ਦੱਸੇ ਗਏ ਸਾਰੇ ਨਿਯਮਾਂ ਦਾ ਪਾਲਣ ਕੀਤਾ ਤੇ ਭਗਵਾਨ ਸ਼ਿਵ ਦੀ ਆਰਾਧਨਾ ਕੀਤੀ। ਕੁਝ ਸਮੇਂ ਬਾਅਦ ਰੇਣੂਕਾ ਦੇ ਤਪ ਤੇ ਆਸਥਾ ਦੇ ਨਤੀਜੇ ਵਜੋਂ ਉਹਨਾਂ ਨੂੰ ਇੱਕ ਪੁੱਤ ਦੀ ਪ੍ਰਾਪਤੀ ਹੋਈ, ਜਿਸ ਦਾ ਨਾਮ ਪਰਸ਼ੂਰਾਮ ਰੱਖਿਆ ਗਿਆ। ਭਗਵਾਨ ਪਰਸ਼ੂਰਾਮ ਵਿਸ਼ਨੂੰ ਦੇ ਅਵਤਾਰ ਮੰਨੇ ਜਾਂਦੇ ਹਨ ਤੇ ਉਹਨਾਂ ਦੇ ਕਈ ਮਹਾਨ ਕੰਮ ਵੀ ਕੀਤੇ। ਭਗਵਾਨ ਪਰਸ਼ੂਰਾਮ ਨੇ ਆਪਣੀ ਜ਼ਿੰਦਗੀ 'ਚ ਅਧਰਮ ਦਾ ਨਾਸ਼ ਕੀਤਾ ਤੇ ਧਰਮ ਦੀ ਸਥਾਪਨਾ ਕੀਤੀ। ਦੋਸਤੋ, ਦੇਵੀ ਰੇਣੂਕਾ ਨੇ ਗਾਂ ਤੋਂ ਪੁੱਛਿਆ ਕਿ ਕਿਸ ਔਰਤ ਦੀ ਕਿਸਮਤ ਵਿੱਚ ਔਲਾਦ ਸੁੱਖ ਨਹੀਂ ਹੁੰਦਾ, ਤਾਂ ਗਾਂ ਦੇਵੀ ਰੇਣੂਕਾ ਨੂੰ ਇੱਕ ਕਥਾ ਸੁਣਾਉਂਦੀ ਹੈ ਤੇ ਕਹਿੰਦੀ ਹੈ ਕਿ ਧਿਆਨ ਦੇ ਕੇ ਸੁਣੀਂ। ਗਊ ਮਾਤਾ ਕਹਿੰਦੀ ਹੈ ਕਿ ਇੱਕ ਵਾਰ ਮਾਤਾ ਲਕਸ਼ਮੀ ਭਗਵਾਨ ਵਿਸ਼ਨੂੰ ਜੀ ਦੇ ਪੈਰ ਦਬਾ ਰਹੀ ਸੀ। ਪੈਰ ਦਬਾਉਂਦੇ ਦਬਾਉਂਦੇ ਮਾਤਾ ਲਕਸ਼ਮੀ ਨੇ ਭਗਵਾਨ ਵਿਸ਼ਨੂੰ ਨੂੰ ਕਿਹਾ, ਹੇ ਪ੍ਰਭੂ, ਅੱਜ ਮੇਰੇ ਮਨ ਵਿੱਚ ਤਿੰਨ ਸਵਾਲ ਉੱਠ ਰਹੇ ਹਨ। ਜੇਕਰ ਇਹਨਾਂ ਤਿੰਨਾਂ ਸਵਾਲਾਂ ਦੇ ਜਵਾਬ ਦੇ ਕੇ ਤੁਸੀਂ ਮੈਨੂੰ ਸੰਤੁਸ਼ਟ ਕਰ ਦਿਓਗੇ ਤਾਂ ਮੇਰੇ ਮਨ ਨੂੰ ਬਹੁਤ ਸ਼ਾਂਤੀ ਮਿਲੇਗੀ। ਤਾਂ ਭਗਵਾਨ ਵਿਸ਼ਨੂੰ ਕਹਿੰਦੇ ਹਨ, ਹੇ ਦੇਵੀ, ਆਖਰ ਤੇਰੇ ਉਹ ਤਿੰਨ ਸਵਾਲ ਕਿਹੜੇ ਹਨ? ਤਾਂ ਮਾਤਾ ਲਕਸ਼ਮੀ ਕਹਿੰਦੀ ਹੈ, ਹੇ ਪ੍ਰਭੂ, ਉਹ ਕਿਹੜੀ ਔਰਤ ਹੈ ਜਿਸ ਦੀ ਕਿਸਮਤ ਵਿੱਚ ਔਲਾਦ ਦਾ ਸੁੱਖ ਨਹੀਂ ਹੁੰਦਾ? ਦੂਜਾ ਸਵਾਲ ਇਹ ਹੈ ਕਿ ਕਿਹੜਾ ਗਹਿਣਾ ਪਾਉਣ ਨਾਲ ਦਰਦਨਾਕ ਮੌਤ ਹੋ ਜਾਂਦੀ ਹੈ? ਤੇ ਮੇਰਾ ਤੀਸਰਾ ਤੇ ਆਖਰੀ ਪ੍ਰਸ਼ਨ ਹੈ ਕਿ ਕਿਹੜਾ ਸ਼ਿੰਗਾਰ ਕਰਨ ਨਾਲ ਔਰਤ ਨੂੰ ਸਵਰਗ ਵਿੱਚ ਜਗ੍ਹਾ ਮਿਲਦੀ ਹੈ? ਤਾਂ ਭਗਵਾਨ ਵਿਸ਼ਨੂੰ ਕਹਿੰਦੇ ਹਨ, ਹੇ ਦੇਵੀ ਲਕਸ਼ਮੀ, ਇਹ ਤੇਰੇ ਤਿੰਨੇ ਪ੍ਰਸ਼ਨ ਬਹੁਤ ਹੀ ਜ਼ਿਆਦਾ ਖਾਸ ਹਨ। ਜੋ ਵੀ ਵਿਅਕਤੀ ਇਹਨਾਂ ਤਿੰਨਾਂ ਪ੍ਰਸ਼ਨਾਂ ਦੇ ਜਵਾਬ ਸਮਝ ਕੇ ਇਸ gyan ਨੂੰ ਆਪਣੀ ਜ਼ਿੰਦਗੀ ਵਿੱਚ ਉਤਾਰ ਲਵੇਗਾ, ਉਸ ਨੂੰ ਜ਼ਿੰਦਗੀ ਵਿੱਚ ਸੁੱਖ ਦੀ ਪ੍ਰਾਪਤੀ ਹੋਵੇਗੀ। ਭਗਵਾਨ ਵਿਸ਼ਨੂੰ ਕਹਿੰਦੇ ਹਨ, ਹੇ ਦੇਵੀ ਲਕਸ਼ਮੀ, ਹੁਣ ਮੈਂ ਤੈਨੂੰ ਤੇਰੇ ਤਿੰਨੇ ਸਵਾਲਾਂ ਦੇ ਜਵਾਬ ਇੱਕ ਛੋਟੀ ਜਿਹੀ ਕਹਾਣੀ ਰਾਹੀਂ ਦੇਵਾਂਗਾ। ਇਸ ਦੇ ਰਾਹੀਂ ਤੂੰ ਆਪਣੇ ਸਵਾਲਾਂ ਦੇ ਜਵਾਬ ਸਹੀ ਢੰਗ ਨਾਲ ਸਮਝ ਸਕੇਂਗੀ। ਪਰ ਮੇਰੀ ਇੱਕ ਸ਼ਰਤ ਹੈ ਕਿ ਜਦ ਤੱਕ ਮੈਂ ਕਹਾਣੀ ਸੁਣਾਵਾਂ ਤਦ ਤੱਕ ਤੂੰ ਇਸ ਕਹਾਣੀ ਨੂੰ ਧਿਆਨ ਨਾਲ ਸੁਣਨਾ ਹੈ। ਭਗਵਾਨ ਵਿਸ਼ਨੂ ਮਾਤਾ ਲਕਸ਼ਮੀ ਨੂੰ ਇੱਕ ਕਥਾ ਸੁਣਾਉਂਦੇ ਹਨ। ਭਗਵਾਨ ਵਿਸ਼ਨੂ ਕਹਿੰਦੇ ਹਨ, ਹੇ ਦੇਵੀ ਲਕਸ਼ਮੀ, ਕਿਸੇ ਰਾਜ ਵਿੱਚ ਇੱਕ ਛੋਟਾ ਜਿਹਾ ਨਗਰ ਸੀ। ਉਸ ਨਗਰ 'ਚ ਇੱਕ ਸੇਠ ਰਹਿੰਦਾ ਸੀ। ਉਸ ਸੇਠ ਦੇ ਦੋ ਪੁੱਤ ਸੀ ਤੇ ਉਹਨਾਂ ਦੋਨਾਂ ਦਾ ਵਿਆਹ ਹੋ ਚੁੱਕਿਆ ਸੀ। ਸੇਠ ਦੀ ਪਤਨੀ ਤੇ ਸੇਠ ਦੇ ਵੱਡੇ ਪੁੱਤ ਦੋਵਾਂ ਦਾ ਸੁਭਾਅ ਬਹੁਤ ਬੁਰਾ ਸੀ। ਇਸ ਲਈ ਸੇਠ ਦੀ ਪਤਨੀ ਆਪਣੇ ਵੱਡੇ ਪੁੱਤ ਦੀ ਪਤਨੀ ਨਾਲ ਬਹੁਤ ਜ਼ਿਆਦਾ ਪਿਆਰ ਕਰਦੀ ਸੀ, ਪਰ ਛੋਟੇ ਪੁੱਤ ਦੀ ਪਤਨੀ ਬੜੇ ਹੀ ਚੰਗੇ ਸੁਭਾਅ ਦੀ ਸੀ ਤੇ ਇੱਕ ਪਤੀਵਰਤਾ ਔਰਤ ਵੀ ਸੀ। ਪੂਰੇ ਘਰ ਦਾ ਸਾਰਾ ਕੰਮ ਵੀ ਉਹ ਇਕੱਲੇ ਹੀ ਕਰਦੀ ਸੀ। ਇੰਨਾ ਕੁਝ ਹੋਣ ਤੇ ਵੀ ਸੇਠ ਦੀ ਪਤਨੀ ਤੇ ਵੱਡੇ ਪੁੱਤ ਦੀ ਪਤਨੀ ਛੋਟੀ ਬਹੂ ਦਾ ਹਮੇਸ਼ਾ ਹੀ ਅਪਮਾਨ ਕਰਦੀਆਂ ਰਹਿੰਦੀਆਂ ਸਨ। ਭਗਵਾਨ ਵਿਸ਼ਨੂ ਕਹਿੰਦੇ ਹਨ, ਦੇਵੀ ਲਕਸ਼ਮੀ, ਸੇਠ ਦੇ ਵੱਡੇ ਪੁੱਤ ਦੀ ਬਹੂ ਨੂੰ ਇੱਕ ਪੁੱਤ ਸੀ ਤੇ ਛੋਟੀ ਬਹੂ ਨੂੰ ਇੱਕ ਧੀ ਸੀ। ਸੇਠ ਦੀ ਪਤਨੀ ਹਮੇਸ਼ਾ ਪੁੱਤ ਨੂੰ ਲੈ ਕੇ ਛੋਟੀ ਬਹੂ ਨੂੰ ਤਾਨਾ ਮਾਰਦੀ ਰਹਿੰਦੀ ਸੀ, ਪਰ ਉਹ ਕਰ ਵੀ ਕੀ ਸਕਦੀ ਸੀ? ਉਹ ਹਮੇਸ਼ਾ ਉਹਨਾਂ ਦੇ ਤਾਨੇ ਸੁਣਦੀ ਰਹਿੰਦੀ ਸੀ। ਅੱਗੇ ਭਗਵਾਨ ਵਿਸ਼ਨੂ ਕਹਿੰਦੇ ਹਨ, ਹੇ ਦੇਵੀ ਲਕਸ਼ਮੀ, ਹੁਣ ਮੈਂ ਤੁਹਾਨੂੰ ਛੋਟੀ ਬਹੂ ਦੀ ਕਹਾਣੀ ਚੰਗੀ ਤਰ੍ਹਾਂ ਸਮਝਾਉਂਦਾ ਹਾਂ, ਜਿਸ ਰਾਹੀਂ ਤੁਹਾਨੂੰ ਤੁਹਾਡੇ ਪ੍ਰਸ਼ਨਾਂ ਦਾ ਜਵਾਬ ਜ਼ਰੂਰ ਮਿਲ ਜਾਵੇਗਾ ਕਿ ਕਿਹੜੀ ਔਰਤ ਦੀ ਕਿਸਮਤ ਵਿੱਚ ਪੁੱਤ ਦਾ ਸੁੱਖ ਨਹੀਂ ਹੁੰਦਾ। ਭਗਵਾਨ ਕਹਿੰਦੇ ਹਨ, ਹੇ ਦੇਵੀ, ਹੇ ਦੇਵੀ, ਉਸ ਸੇਠ ਦੀ ਜੋ ਪਤਨੀ ਸੀ ਉਹ ਪਹਿਲਾਂ ਹੀ ਬੜੀ ਦੁਸ਼ਟ ਸੁਭਾਅ ਦੀ ਸੀ। ਉਸ ਦੇ ਬੁਰੇ ਸੁਭਾਅ ਕਾਰਨ ਸਾਰੇ ਘਰ ਵਾਲੇ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੇ ਸੀ, ਪਰ ਉਹ ਆਪਣੀ ਸਿੱਧੀ ਸਾਦੀ ਛੋਟੀ ਬਹੂ ਨੂੰ ਕੁਝ ਜ਼ਿਆਦਾ ਹੀ ਪਰੇਸ਼ਾਨ ਕਰਦੀ ਸੀ। ਉਸ ਨੂੰ ਸਤਾਉਣ 'ਚ ਉਸ ਨੂੰ ਬਹੁਤ ਜ਼ਿਆਦਾ ਮਜ਼ਾ ਆਉਂਦਾ ਸੀ। ਸੇਠ ਦੇ ਛੋਟੇ ਪੁੱਤ ਦੀ ਪਤਨੀ ਦਾ ਨਾਮ ਸੁਕੰਨਿਆ ਸੀ। ਵਿਚਾਰੀ ਸਵੇਰੇ ਜਲਦੀ ਉੱਠ ਕੇ ਆਪਣੇ ਕੰਮ ਲੱਗ ਜਾਂਦੀ। ਇੰਨਾ ਕਰਨ ਤੇ ਵੀ ਸੇਠ ਦੀ ਪਤਨੀ ਦੀਆਂ ਨਜ਼ਰਾਂ ਵਿੱਚ ਸੁਕੰਨਿਆ ਹਮੇਸ਼ਾ ਰੜਕਦੀ ਰਹਿੰਦੀ ਸੀ। ਇੱਕ ਦਿਨ ਦੀ ਗੱਲ ਹੈ ਕਿ ਸੁਕੰਨਿਆ ਘਰ 'ਚ ਝਾੜੂ ਲਗਾ ਰਹੀ ਸੀ ਤਾਂ ਸੇਠ ਦੀ ਪਤਨੀ ਬੋਲੀ ਕਿ ਤੇਰੇ ਹੱਥਾਂ ਵਿੱਚ ਇੰਨੀ ਜਾਨ ਨਹੀਂ ਹੈ ਕਿ ਤੂੰ ਜਲਦੀ ਜਲਦੀ ਝਾੜੂ ਲਗਾ ਦੇਵੇਂ। ਮੈਂ ਮੰਦਰ ਜਾ ਰਹੀ ਹਾਂ ਤੇ ਮੇਰੇ ਵਾਪਸ ਆਉਣ ਤੋਂ ਪਹਿਲਾਂ ਖਾਣਾ ਬਣਾ ਕੇ ਤਿਆਰ ਕਰ ਲਵੀਂ ਤੇ ਸੁਣ, ਇੱਕ ਵੀ ਦਾਣਾ ਬਰਬਾਦ ਨਹੀਂ ਹੋਣਾ ਚਾਹੀਦਾ। ਦੋਸਤੋ, ਵਿਚਾਰੀ ਸੁਕੰਨਿਆ ਕਰਦੀ ਵੀ ਤਾਂ ਕੀ ਕਰਦੀ? ਉਹ ਆਪਣੀ ਸੱਸ ਦੀਆਂ ਗੱਲਾਂ ਨੂੰ ਸੁਣਦੀ ਰਹਿੰਦੀ। ਘਰ ਦੀ ਸਫਾਈ ਕਰਨ ਤੋਂ ਬਾਅਦ ਸੁਕੰਨਿਆ ਖਾਣਾ ਬਣਾਉਣ ਵਿੱਚ ਲੱਗ ਗਈ। ਖਾਣਾ ਬਣਾਉਂਦੇ ਸਮੇਂ ਉਹ ਮਨ 'ਚ ਸੋਚ ਰਹੀ ਸੀ ਕਿ ਮੈਂ ਇੰਨਾ ਕੰਮ ਕਰਦੀ ਹਾਂ, ਫਿਰ ਵੀ ਮੈਨੂੰ ਇੱਕ ਪਲ ਲਈ ਵੀ ਸੁੱਖ ਦਾ ਸਾਹ ਨਹੀਂ ਮਿਲਦਾ।
ਤੇ ਮੇਰੀ ਸੱਸ ਹਰ ਸਮੇਂ ਮੇਰੇ ਕੰਮ 'ਚ ਕੋਈ ਨਾ ਕੋਈ ਨੁਕਸ ਕੱਢਦੀ ਰਹਿੰਦੀ ਹੈ। ਸੁਕੰਨਿਆ ਇਹ ਸਭ ਸੋਚ ਹੀ ਰਹੀ ਸੀ, ਇੰਨੇ 'ਚ ਦਰਵਾਜ਼ਾ ਖੜਕਣ ਦੀ ਆਵਾਜ਼ ਆਈ। ਸੁਕੰਨਿਆ ਨੇ ਸੋਚਿਆ ਕਿ ਹਾਲੇ ਤਾਂ ਭੋਜਨ ਤਿਆਰ ਹੀ ਨਹੀਂ ਹੋਇਆ, ਲੱਗਦਾ ਹੈ ਮੇਰੀ ਸੱਸ ਜਲਦੀ ਵਾਪਸ ਆ ਗਈ ਹੈ। ਜਦ ਸੁਕੰਨਿਆ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਸਨੇ ਦੇਖਿਆ ਕਿ ਬਾਹਰ ਦਰਵਾਜ਼ੇ ਤੇ ਇੱਕ ਸੰਨਿਆਸੀ ਮਹਾਤਮਾ ਖੜ੍ਹਾ ਸੀ। ਉਹ ਸਾਧੂ ਮਹਾਰਾਜ ਸੁਕੰਨਿਆ ਨੂੰ ਕਹਿੰਦਾ ਹੈ, ਹੇ ਧੀਏ, ਤੇਰਾ ਸੁਹਾਗ ਅਮਰ ਰਹੇ, ਬਾਬਾ ਨੂੰ ਕੁਝ ਭੋਜਨ ਕਰਵਾ, ਮੈਨੂੰ ਬਹੁਤ ਤੇਜ਼ ਭੁੱਖ ਲੱਗ ਰਹੀ ਹੈ। ਦੋਸਤੋ, ਭਗਵਾਨ ਵਿਸ਼ਨੂ ਮਾਤਾ ਲਕਸ਼ਮੀ ਨੂੰ ਸਮਝਾਉਂਦੇ ਹਨ ਕਿ ਸੁਕੰਨਿਆ ਬਹੁਤ ਸੁਸ਼ੀਲ ਤੇ ਸੰਸਕਾਰੀ ਕੁੜੀ ਸੀ। ਉਸਨੇ ਸੋਚਿਆ ਕਿ ਸਾਧੂ ਮਹਾਰਾਜ ਨੂੰ ਭੋਜਨ ਕਰਵਾਉਣਾ ਤਾਂ ਦੂਰ, ਪਰ ਮੇਰੀ ਸੱਸ ਆ ਗਈ ਤਾਂ ਮੇਰੀ ਖੈਰ ਨਹੀਂ ਹੋਵੇਗੀ। ਫਿਰ ਕੁਝ ਦੇਰ ਸੋਚ ਵਿਚਾਰ ਕਰਨ ਤੋਂ ਬਾਅਦ ਉਸਨੇ ਸੰਨਿਆਸੀ ਨੂੰ ਭੋਜਨ ਕਰਨ ਲਈ ਅੰਦਰ ਆਉਣ ਨੂੰ ਕਿਹਾ ਤੇ ਉਸੇ ਸਮੇਂ ਸੁਕੰਨਿਆ ਦੇ ਮਨ 'ਚ ਵਿਚਾਰ ਆਇਆ ਕਿ ਸੱਸ ਤੋਂ ਡਰਨਾ ਕੀ, ਜੇਕਰ ਮੇਰੀ ਸੱਸ ਵੀ ਆ ਜਾਵੇਗੀ ਤਾਂ ਮੈਥੋਂ ਕੁਝ ਪੁੱਛੇਗੀ ਤਾਂ ਮੈਂ ਉਸ ਨੂੰ ਕਹਿ ਦੇਵਾਂਗੀ ਕਿ ਮੈਂ ਆਪਣੇ ਹਿੱਸੇ ਦਾ ਭੋਜਨ ਇਸ ਮਹਾਤਮਾ ਨੂੰ ਦੇ ਰਹੀ ਹਾਂ। ਫਿਰ ਇਸ ਤਰ੍ਹਾਂ ਸੋਚ ਕੇ ਸੁਕੰਨਿਆ ਸਾਧੂ ਨੂੰ ਅੰਦਰ ਲੈ ਜਾਂਦੀ ਹੈ ਤੇ ਮਹਿਮਾਨ ਨਵਾਜ਼ੀ ਕਰਦੇ ਹੋਏ ਉਸ ਸਾਧੂ ਨੂੰ ਭੋਜਨ ਕਰਵਾਉਣ ਲੱਗਦੀ ਹੈ। ਹਾਲੇ ਸਾਧੂ ਭੋਜਨ ਕਰ ਹੀ ਰਿਹਾ ਸੀ ਕਿ ਐਨੇ ਸੁਕੰਨਿਆ ਦੀ ਸੱਸ ਆ ਜਾਂਦੀ ਹੈ ਤੇ ਫਿਰ ਸਾਧੂ ਨੂੰ ਘਰ ਦੇ ਅੰਦਰ ਬੈਠ ਭੋਜਨ ਕਰਦੇ ਦੇਖ ਉਸ ਦਾ ਗੁੱਸਾ ਸੱਤਵੇਂ ਅਸਮਾਨ ਤੇ ਚੜ੍ਹ ਜਾਂਦਾ ਹੈ। ਸੁਕੰਨਿਆ ਦੀ ਸੱਸ ਇੱਕਦਮ ਸਾਧੂ ਮਹਾਰਾਜ ਨੂੰ ਕਹਿਣ ਲੱਗੀ, ਇੱਥੇ ਕਿਸੇ ਤਰ੍ਹਾਂ ਦਾ ਭੰਡਾਰਾ ਜਾਂ ਦਾਵਤ ਨਹੀਂ ਚੱਲ ਰਹੀ ਜੋ ਕੋਈ ਵੀ ਰਾਹ ਚੱਲਦਾ ਭਿਖਾਰੀ ਘਰ ਵਿੱਚ ਬੈਠ ਕੇ ਭੋਜਨ ਕਰੇ। ਸੁਕੰਨਿਆ ਨੇ ਆਪਣੀ ਸੱਸ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਸ ਦੁਸ਼ਟ ਔਰਤ ਨੇ ਸੰਨਿਆਸੀ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ ਤੇ ਉਸ ਦਾ ਖਾਣਾ ਚੁੱਕ ਕੇ ਸੁੱਟ ਦਿੱਤਾ। ਹੁਣ ਉਸ ਦਾ ਗੁੱਸਾ ਸੁਕੰਨਿਆ ਤੇ ਟੁੱਟ ਪਿਆ ਤੇ ਕਹਿਣ ਲੱਗੀ, ਦੁਸ਼ਟ, ਮੈਂ ਤੈਨੂੰ ਕਿਹਾ ਸੀ ਕਿ ਇੱਕ ਵੀ ਦਾਣਾ ਬਰਬਾਦ ਨਹੀਂ ਹੋਣਾ ਚਾਹੀਦਾ, ਪਰ ਤੂੰ ਇਹ ਕੀ ਕੀਤਾ? ਉਸ ਭਿਖਾਰੀ ਮੰਗਤੇ ਨੂੰ ਇੰਨਾ ਸਾਰਾ ਭੋਜਨ ਦੇ ਦਿੱਤਾ। ਸੁਕੰਨਿਆ ਡਰਦੇ ਹੋਏ ਬੋਲੀ, ਮਾਂ ਜੀ, ਮੈਂ ਸੰਨਿਆਸੀ ਨੂੰ ਆਪਣੇ ਹਿੱਸੇ ਦਾ ਭੋਜਨ ਦਿੱਤਾ ਸੀ, ਇਸ ਵਿੱਚ ਇੰਨਾ ਗੁੱਸਾ ਕਰਨ ਵਾਲੀ ਕੀ ਗੱਲ ਹੈ? ਘਰ ਆਏ ਮਹਿਮਾਨ ਨੂੰ ਕਦੇ ਖਾਲੀ ਹੱਥ ਨਹੀਂ ਭੇਜਦੇ ਤੇ ਇਹ ਸਾਡੇ ਧਰਮ ਗ੍ਰੰਥ ਕਹਿੰਦੇ ਹਨ। ਭਗਵਾਨ ਵਿਸ਼ਨੂ ਦੇਵੀ ਲਕਸ਼ਮੀ ਨੂੰ ਕਹਿੰਦੇ ਹਨ। ਇਸ ਤਰ੍ਹਾਂ ਕਾਫੀ ਦੇਰ ਤੱਕ ਸੱਸ ਬਹੂ 'ਚ ਤਕਰਾਰ ਚੱਲਦੀ ਰਹੀ। ਆਖਰ 'ਚ ਉਸ ਦੀ ਸੱਸ ਨੇ ਉਸ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ। ਹੁਣ ਉਸ ਵਿਚਾਰੀ ਰੋਂਦੀ ਹੋਈ ਘਰ ਦਾ ਦਰਵਾਜ਼ਾ ਖੜਕਾਉਂਦੀ ਰਹੀ, ਪਰ ਉਸ ਦੀ ਸੱਸ ਪੱਥਰ ਬਣ ਗਈ ਸੀ। ਉਸ ਦਾ ਦਿਲ ਨਹੀਂ ਪਸੀਜ ਰਿਹਾ ਸੀ। ਹੁਣ ਸੁਕੰਨਿਆ ਕੋਲ ਇੱਕ ਹੀ ਰਸਤਾ ਬਚਿਆ ਸੀ ਕਿ ਉਹ ਆਪਣੇ ਪੇਕੇ ਘਰ ਵਾਪਸ ਜਾਵੇ। ਦੋਸਤੋ, ਭਗਵਾਨ ਵਿਸ਼ਨੂ ਕਹਿੰਦੇ ਹਨ, ਹੇ ਦੇਵੀ ਲਕਸ਼ਮੀ, ਇਸ ਤਰ੍ਹਾਂ ਸੁਕੰਨਿਆ ਦੁਖੀ ਹੋ ਕੇ ਆਪਣੇ ਪੇਕੇ ਘਰ ਲਈ ਚੱਲ ਪੈਂਦੀ ਹੈ। ਰਸਤੇ 'ਚ ਇੱਕ ਸੰਘਣਾ ਜੰਗਲ ਪੈਂਦਾ ਸੀ। ਸੁਕੰਨਿਆ ਭੁੱਖੀ ਪਿਆਸੀ ਤੜਫਦੀ ਹੋਈ ਆਪਣੇ ਪੇਕੇ ਵੱਲ ਜਾ ਰਹੀ ਸੀ ਕਿ ਅਚਾਨਕ ਬੱਦਲ ਗਰਜਣ ਲੱਗੇ ਤੇ ਰਸਤੇ ਵਿੱਚ ਮੀਂਹ ਪੈਣਾ ਸ਼ੁਰੂ ਹੋ ਗਿਆ। ਬਾਰਿਸ਼ ਤੋਂ ਬਚਣ ਲਈ ਸੁਕੰਨਿਆ ਨੇ ਇੱਕ ਦਰਖਤ ਦੇ ਹੇਠਾਂ ਸਹਾਰਾ ਲਿਆ, ਪਰ ਮੀਂਹ ਇੰਨਾ ਤੇਜ਼ ਸੀ ਕਿ ਬਚਣਾ ਮੁਸ਼ਕਲ ਹੋ ਗਿਆ ਸੀ। ਉਸੇ ਦਰਖਤ ਦੇ ਨਾਲ ਇੱਕ ਕੁਟੀਆ ਬਣੀ ਹੋਈ ਸੀ। ਸੁਕੰਨਿਆ ਇਹ ਸੋਚ ਕੇ ਉਸ ਵਿੱਚ ਵੜ ਗਈ ਕਿ ਮੀਂਹ ਰੁਕਣ ਤੋਂ ਬਾਅਦ ਉਹ ਬਾਹਰ ਨਿਕਲ ਆਵੇਗੀ ਤੇ ਜਦ ਤੱਕ ਮੀਂਹ ਪੈ ਰਿਹਾ ਹੈ, ਉਹ ਉਸ ਦੇ ਅੰਦਰ ਆਪਣੇ ਆਪ ਨੂੰ ਬਚਾ ਕੇ ਰੱਖ ਸਕਦੀ ਹੈ। ਜਦ ਸੁਕੰਨਿਆ ਰੋਂਦੀ ਹੋਈ ਉਸ ਕੁਟੀਆ ਵਿੱਚ ਵੜੀ ਤਾਂ ਉਸ ਦੇ ਅੰਦਰ ਉਸ ਨੂੰ ਇੱਕ ਸਾਧੂ ਮਿਲਿਆ। ਫਿਰ ਉਸ ਸਾਧੂ ਨੇ ਕਿਹਾ, ਧੀਏ, ਰੋਣਾ ਬੰਦ ਕਰ, ਮੈਨੂੰ ਪਤਾ ਹੈ ਤੇਰੇ ਘਰ ਵਾਲੇ ਤੇਰਾ ਅਨਾਦਰ ਇਸ ਲਈ ਕਰਦੇ ਹਨ ਕਿਉਂਕਿ ਉਹ ਦੁਸ਼ਟ ਪ੍ਰਵਿਰਤੀ ਦੇ ਹਨ ਤੇ ਤੈਨੂੰ ਤਾਨਾ ਇਸ ਲਈ ਮਾਰਦੇ ਹਨ ਕਿਉਂਕਿ ਤੇਰੀ ਜਠਾਣੀ ਕੋਲ ਪੁੱਤ ਹੋ ਗਿਆ ਹੈ ਤੇ ਤੈਨੂੰ ਅਜੇ ਤੱਕ ਪੁੱਤ ਦੀ ਪ੍ਰਾਪਤੀ ਨਹੀਂ ਹੋਈ। ਇਸ ਲਈ ਤੂੰ ਚਿੰਤਾ ਨਾ ਕਰ, ਮੈਂ ਤੈਨੂੰ ਇੱਕ ਪਰਚੀ ਦਿੰਦਾ ਹਾਂ। ਇਸ ਪਰਚੀ 'ਚ ਜੋ ਉਪਾਅ ਲਿਖਿਆ ਹੈ ਉਸ ਨੂੰ ਪੂਰੀ ਨਿਸ਼ਠਾ ਨਾਲ ਕਰੀਂ, ਫਿਰ ਤੈਨੂੰ ਗੁਣਵਾਨ ਪੁੱਤ ਦੀ ਪ੍ਰਾਪਤੀ ਹੋਵੇਗੀ। ਇਸ ਤਰ੍ਹਾਂ ਉਹ ਸਾਧੂ ਮਹਾਤਮਾ ਪਰਚੀ ਦੇ ਕੇ ਉੱਥੋਂ ਚਲਾ ਜਾਂਦਾ ਹੈ ਤੇ ਉਧਰ ਜਦੋਂ ਮੀਂਹ ਬੰਦ ਹੋ ਜਾਂਦਾ ਹੈ ਤਾਂ ਸੁਕੰਨਿਆ ਨੂੰ ਲੱਭਦਾ ਹੋਇਆ ਉਸ ਦਾ ਪਤੀ ਉੱਥੇ ਪਹੁੰਚ ਜਾਂਦਾ ਹੈ ਤੇ ਫਿਰ ਸੁਕੰਨਿਆ ਪੇਕੇ ਵਾਪਸ ਨਾ ਜਾ ਕੇ ਉਸੇ ਜੰਗਲ ਵਿੱਚ ਕੁਟੀਆ ਬਣਾ ਕੇ ਰਹਿਣ ਲੱਗਦੀ ਹੈ। ਭਗਵਾਨ ਵਿਸ਼ਨੂ ਕਹਿੰਦੇ ਹਨ ਕਿ ਹੇ ਦੇਵੀ ਲਕਸ਼ਮੀ, ਇੱਕ ਦਿਨ ਦੀ ਗੱਲ ਹੈ, ਸੁਕੰਨਿਆ ਨੂੰ ਪੁੱਤ ਦਾ ਖਿਆਲ ਆਇਆ ਤੇ ਸੋਚਣ ਲੱਗੀ ਕਿ ਜੇਕਰ ਮੇਰੇ ਕੋਲ ਇੱਕ ਪੁੱਤ ਹੁੰਦਾ ਤਾਂ ਸਹੁਰੇ ਘਰ ਵਿੱਚ ਉਸ ਦੀ ਇੱਜ਼ਤ ਹੁੰਦੀ। ਉਹ ਇਸ ਤਰ੍ਹਾਂ ਸੋਚ ਰਹੀ ਸੀ ਕਿ ਉਸ ਸੰਤ ਦੀ ਦਿੱਤੀ ਹੋਈ ਪਰਚੀ ਉਸ ਨੂੰ ਯਾਦ ਆਈ ਤੇ ਜਦ ਸੁਕੰਨਿਆ ਨੇ ਪੁੱਤ ਪ੍ਰਾਪਤੀ ਲਈ ਉਸ ਪਰਚੀ ਨੂੰ ਪੜ੍ਹਿਆ ਤਾਂ ਉਸ ਵਿੱਚ ਲਿਖਿਆ ਸੀ ਕਿ ਧੀਏ, ਪੁੱਤ ਪ੍ਰਾਪਤੀ ਲਈ ਹਮੇਸ਼ਾ ਔਰਤ ਨੂੰ ਰਾਤ ਦੇ ਸਮੇਂ ਮਰਦ ਦੇ ਖੱਬੇ ਪਾਸੇ ਸੌਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਤੋਂ ਕੁਝ ਸਮੇਂ ਬਾਅਦ ਨੱਕ ਦਾ ਸੱਜਾ ਸੁਰ ਤੇ ਸੱਜੇ ਵਾਪਸ ਵੱਲ ਕਰਵਟ ਕਰਕੇ ਪੈਣ ਨਾਲ ਨੱਕ ਦਾ ਖੱਬਾ ਸੁਰ ਚਾਲੂ ਹੋ ਜਾਂਦਾ ਹੈ ਤੇ ਫਿਰ ਜਦ ਵੀ ਪੁੱਤ ਪ੍ਰਾਪਤੀ ਦੀ ਇੱਛਾ ਹੋਵੇ ਤਾਂ ਉਸ ਸਥਿਤੀ ਵਿੱਚ ਮਿਲਣ ਤੋਂ ਪਹਿਲਾਂ ਇਹ ਨਿਸ਼ਚਿਤ ਕਰ ਲੈਣਾ ਚਾਹੀਦਾ ਹੈ ਕਿ ਪੁਰਸ਼ ਦਾ ਸੱਜਾ ਸੁਰ ਚੱਲਣ ਲੱਗੇ ਤੇ ਇਸਤਰੀ ਦਾ ਖੱਬਾ ਸੁਰ ਚੱਲਣ ਲੱਗੇ। ਉਸੇ ਸਮੇਂ ਗਰਭ ਧਾਰਨ ਕੀਤਾ ਜਾਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਨਿਸ਼ਚਿਤ ਤੌਰ ਤੇ ਹੀ ਪੁੱਤ ਦੀ ਪ੍ਰਾਪਤੀ ਹੁੰਦੀ ਹੈ ਤੇ ਇਸ ਦੇ ਉਲਟ ਨੱਕ ਦੇ ਸੁਰ ਚੱਲਣ ਨਾਲ ਧੀ ਦੀ ਪ੍ਰਾਪਤੀ ਹੁੰਦੀ ਹੈ। ਪਰਚੀ 'ਚ ਅੱਗੇ ਲਿਖਿਆ ਸੀ ਕਿ ਮਾਸਿਕ ਧਰਮ ਸ਼ੁਰੂ ਹੋਣ ਤੇ ਦਸਵੀਂ ਰਾਤ ਦੇ ਮਿਲਣ ਤੇ ਬਹੁਤ ਹੀ ਸ਼੍ਰੇਸ਼ਠ ਪੁੱਤ ਦੀ ਪ੍ਰਾਪਤੀ ਹੁੰਦੀ ਹੈ। ਭਗਵਾਨ ਵਿਸ਼ਨੂ ਅੱਗੇ ਕਹਿੰਦੇ ਹਨ ਕਿ ਹੇ ਦੇਵੀ ਲਕਸ਼ਮੀ, ਇਸ ਤਰ੍ਹਾਂ ਸੁਕੰਨਿਆ ਨੇ ਦਸਵੀਂ ਰਾਤ ਆਪਣੇ ਪਤੀ ਪਤੀ ਨਾਲ ਮਿਲਨ ਕੀਤਾ ਤੇ ਗਰਭ ਧਾਰਨ ਕੀਤਾ। ਹੁਣ ਸਵੇਰੇ ਇਸ਼ਨਾਨ ਆਦਿ ਕੀਤਾ ਤੇ ਫਿਰ ਪੂਜਾ ਪਾਠ ਕਰਕੇ ਸੁਕੰਨਿਆ ਦਾ ਪਤੀ ਲੱਕੜਾਂ ਕੱਟਣ ਚਲਾ ਜਾਂਦਾ ਹੈ। ਉਸ ਦੇ ਪਤੀ ਦੇ ਜਾਣ ਤੋਂ ਬਾਅਦ ਤੂਫਾਨ ਆ ਜਾਂਦਾ ਹੈ, ਜਿਸ 'ਚ ਸੁਕੰਨਿਆ ਦੀ ਝੌਂਪੜੀ ਉੱਡ ਗਈ ਤੇ ਉੱਥੇ ਬਹੁਤ ਹੀ ਮੀਂਹ ਪੈਣ ਲੱਗਿਆ। ਫਿਰ ਸੁਕੰਨਿਆ ਬਾਰਿਸ਼ ਤੋਂ ਬਚਣ ਲਈ ਇੱਕ ਦਰਖਤ ਦੇ ਹੇਠਾਂ ਬੈਠ ਗਈ ਤੇ ਉਸੇ ਕੁਟੀਆ ਦਾ ਸਹਾਰਾ ਲਿਆ ਜਿਸ ਵਿੱਚ ਉਹ ਪਹਿਲਾਂ ਲੁਕੀ ਸੀ।
ਭਗਵਾਨ ਵਿਸ਼ਨੂ ਕਹਿੰਦੇ ਹਨ ਕਿ ਜਦ ਸੁਕੰਨਿਆ ਉਸ ਝੌਂਪੜੀ ਵਿੱਚ ਲੁਕ ਜਾਂਦੀ ਹੈ ਜੋ ਦਰਖਤ ਦੇ ਬਿਲਕੁਲ ਵਿੱਚ ਬਣੀ ਹੋਈ ਸੀ, ਉਸ ਦਰਖਤ ਦੇ ਨੇੜੇ ਹੀ ਦੋ ਰਾਖਸ਼ਾਂ ਦਾ ਨਿਵਾਸ ਸਥਾਨ ਸੀ। ਇੱਧਰ ਸੁਕੰਨਿਆ ਮੀਂਹ ਤੋਂ ਬਚਣ ਲਈ ਉਸ ਝੌਂਪੜੀ ਵਿੱਚ ਛੁਪੀ ਹੋਈ ਸੀ, ਉਧਰ ਉਹ ਦੋਨੋਂ ਰਾਖਸ਼ਸ ਵੀ ਬਾਰਿਸ਼ ਤੋਂ ਪਰੇਸ਼ਾਨ ਹੋ ਕੇ ਉਸ ਦਰਖਤ ਵੱਲ ਚੱਲੇ ਆ ਰਹੇ ਸੀ। ਦਰਖਤ ਦੇ ਹੇਠਾਂ ਆ ਕੇ ਇੱਕ ਰਾਖਸ਼ਸ ਕਹਿਣ ਲੱਗਿਆ, ਹੁਣ ਤਾਂ ਤੁਰਿਆ ਵੀ ਨਹੀਂ ਜਾ ਰਿਹਾ, ਤਾਂ ਮਨ ਕਰ ਰਿਹਾ ਹੈ ਕਿ ਸੋਨਾ ਟਾਪੂ ਤੇ ਚਲੀ ਜਾਵਾਂ। ਤਾਂ ਦੂਜੀ ਰਾਖਸ਼ਸੀ ਬੋਲੀ, ਇਸ ਵਿੱਚ ਕੀ ਵੱਡੀ ਗੱਲ ਹੈ, ਇਹ ਦਰਖਤ ਸਾਨੂੰ ਹੁਣੇ ਉਡਾ ਕੇ ਉੱਥੇ ਪਹੁੰਚਾ ਦੇਵੇਗਾ ਜਿੱਥੇ ਸੋਨਾ ਟਾਪੂ ਹੈ। ਇਸ ਤਰ੍ਹਾਂ ਕਹਿ ਕੇ ਉਹ ਦੋਨੋਂ ਰਾਖਸ਼ਸੀ ਦਰਖਤ ਦੀ ਟਾਹਣੀ ਤੇ ਬੈਠ ਗਏ ਤੇ ਇੱਕਦਮ ਉਹ ਦਰਖਤ ਉੱਡਣ ਲੱਗਿਆ। ਉਧਰ ਥੱਕੀ ਹਾਰੀ ਸੁਕੰਨਿਆ ਦਰਖਤ 'ਚ ਬਣੀ ਝੌਂਪੜੀ 'ਚ ਲੁਕੀ ਹੋਈ ਸੀ ਤੇ ਥੱਕੀ ਹਾਰੀ ਹੋਣ ਕਾਰਨ ਸੁਕੰਨਿਆ ਨੂੰ ਨੀਂਦ ਆ ਗਈ, ਪਰ ਦਰਖਤ ਦੇ ਉੱਡਣ ਤੇ ਉਸ ਨੂੰ ਝਟਕੇ ਲੱਗੇ ਤੇ ਉਸ ਦੀ ਨੀਂਦ ਖੁੱਲ੍ਹ ਗਈ। ਦਰਖਤ ਨੂੰ ਉੱਡਦਾ ਹੋਇਆ ਦੇਖ ਕੇ ਉਹ ਇੱਕਦਮ ਘਬਰਾ ਜਾਂਦੀ ਹੈ, ਪਰ ਜਦ ਸੁਕੰਨਿਆ ਨੇ ਝੌਂਪੜੀ ਦੇ ਬਾਹਰ ਦੇਖਿਆ ਤਾਂ ਦਰਖਤ ਦੀ ਟਾਹਣੀ ਤੇ ਦੋ ਰਾਖਸ਼ਸਨੀਆਂ ਬੈਠੀਆਂ ਹੋਈਆਂ ਸਨ। ਸੁਕੰਨਿਆ ਨੇ ਹਾਲਾਤ ਦੇ ਨਾਲ ਸਮਝੌਤਾ ਕੀਤਾ ਤੇ ਸੋਚਿਆ ਕਿ ਜੋ ਹੋਵੇਗਾ ਚੰਗਾ ਹੀ ਹੋਵੇਗਾ। ਫਿਰ ਕੁਝ ਦੇਰ ਦੀ ਉਡਾਨ ਤੋਂ ਬਾਅਦ ਉਹ ਦਰਖਤ ਸੋਨੇ ਦੇ ਟਾਪੂ ਤੇ ਪਹੁੰਚ ਗਿਆ। ਦੋਨੋਂ ਰਾਖਸ਼ਸਨੀਆਂ ਨੂੰ ਭੁੱਖ ਲੱਗ ਰਹੀ ਸੀ, ਇਸ ਲਈ ਉਹ ਦੋਨੋਂ ਸ਼ਿਕਾਰ ਦੀ ਭਾਲ ਵਿੱਚ ਨਿਕਲ ਜਾਂਦੀਆਂ ਹਨ। ਭਗਵਾਨ ਵਿਸ਼ਨੂ ਕਹਿੰਦੇ ਹਨ ਕਿ ਲਕਸ਼ਮੀ ਉਹਨਾਂ ਦੋਨਾਂ ਦੇ ਜਾਣ ਤੋਂ ਬਾਅਦ ਸੁਕੰਨਿਆ ਖੁਦ ਬਾਹਰ ਨਿਕਲੀ ਤੇ ਉਸਨੇ ਸੁੱਖ ਦਾ ਸਾਹ ਲਿਆ। ਜਦ ਸੁਕੰਨਿਆ ਨੇ ਸੋਨੇ ਦੇ ਟਾਪੂ ਤੇ ਫੈਲੀ ਰੇਤ ਨੂੰ ਦੇਖਿਆ ਤਾਂ ਇੱਕਦਮ ਹੈਰਾਨ ਹੋ ਗਈ। ਉਸ ਦੀਆਂ ਅੱਖਾਂ ਚਮਚਮਾ ਰਹੀਆਂ ਸਨ। ਜਿਵੇਂ ਹੀ ਸੁਕੰਨਿਆ ਨੇ ਰੇਤ ਨੂੰ ਹੱਥ ਵਿੱਚ ਚੁੱਕਿਆ ਤਾਂ ਇੱਕਦਮ ਚੀਕਣ ਲੱਗੀ, ਇਹ ਤਾਂ ਸੋਨੇ ਦੀ ਰੇਤ ਹੈ। ਫਿਰ ਸੁਕੰਨਿਆ ਨੇ ਆਪਣੀ ਸਾੜੀ ਦੇ ਪੱਲੇ ਵਿੱਚ ਜਿੰਨੀ ਰੇਤ ਬੰਨ੍ਹ ਸਕਦੀ ਸੀ ਓਨੀ ਬੰਨ੍ਹ ਲਈ ਤੇ ਫਿਰ ਉਸੇ ਦਰਖਤ 'ਚ ਬਣੀ ਝੌਂਪੜੀ ਵਿੱਚ ਜਾ ਕੇ ਲੁਕ ਗਈ। ਭਗਵਾਨ ਵਿਸ਼ਨੂ ਕਹਿੰਦੇ ਹਨ, ਉਧਰ ਉਹ ਉਸ ਝੌਂਪੜੀ ਵਿੱਚ ਵਾਪਸ ਗਈ ਤੇ ਉਧਰੋਂ ਹੀ ਦੋਵੇਂ ਰਾਖਸ਼ਸਨੀਆਂ ਦਰਖਤ ਕੋਲ ਵਾਪਸ ਆਈਆਂ ਤੇ ਉਹ ਆਪਸ ਵਿੱਚ ਕਹਿਣ ਲੱਗੀਆਂ, ਅੱਜ ਤਾਂ ਪੇਟ ਭਰ ਖਾਣਾ ਖਾ ਲਿਆ ਹੈ ਤੇ ਤ੍ਰਿਪਤ ਹੋ ਗਏ ਹਾਂ, ਹੁਣ ਚਲੋ ਵਾਪਸ ਚੱਲਦੇ ਹਾਂ ਜਿੱਥੋਂ ਅਸੀਂ ਆਏ ਸੀ। ਫਿਰ ਇਸ ਤਰ੍ਹਾਂ ਥੋੜ੍ਹੀ ਦੇਰ 'ਚ ਉਹ ਦਰਖਤ ਉੱਡ ਕੇ ਉਸੇ ਜਗ੍ਹਾ ਤੇ ਪਹੁੰਚ ਜਾਂਦਾ ਹੈ ਜਿੱਥੇ ਉਹ ਦਰਖਤ ਉੱਡ ਕੇ ਆਇਆ ਸੀ। ਭਗਵਾਨ ਵਿਸ਼ਨੂ ਮਾਤਾ ਲਕਸ਼ਮੀ ਨੂੰ ਕਥਾ ਸੁਣਾਉਂਦੇ ਹਨ ਕਿ ਸੁਕੰਨਿਆ ਉਦੋਂ ਤੱਕ ਉਸ ਝੌਂਪੜੀ ਵਿੱਚ ਲੁਕੀ ਰਹਿੰਦੀ ਹੈ ਜਦ ਤੱਕ ਉਹ ਰਾਖਸ਼ਸਨੀਆਂ ਉਸ ਦਰਖਤ ਤੋਂ ਚਲੀਆਂ ਨਹੀਂ ਜਾਂਦੀਆਂ, ਤੇ ਜਿਵੇਂ ਹੀ ਦੋਨੋਂ ਉਸ ਦਰਖਤ ਨੂੰ ਛੱਡ ਕੇ ਚਲੀਆਂ ਜਾਂਦੀਆਂ ਹਨ ਤਾਂ ਉਵੇਂ ਹੀ ਸੁਕੰਨਿਆ ਉਸ ਰੇਤ ਨੂੰ ਲੈ ਕੇ ਉਸ ਦਰਖਤ ਤੋਂ ਬਾਹਰ ਆ ਜਾਂਦੀ ਹੈ ਤੇ ਮਨ ਹੀ ਮਨ ਸੋਚਣ ਲੱਗਦੀ ਹੈ ਕਿ ਇੰਨਾ ਸਾਰਾ ਸੋਨਾ ਦੇਖ ਕੇ ਮੇਰੀ ਸੱਸ ਬਹੁਤ ਖੁਸ਼ ਹੋ ਜਾਵੇਗੀ। ਹੁਣ ਮੈਂ ਆਪਣੇ ਸਹੁਰੇ ਘਰ ਵਾਪਸ ਜਾਵਾਂਗੀ ਤੇ ਆਪਣੀ ਸੱਸ ਨੂੰ ਇੰਨਾ ਸਾਰਾ ਸੋਨਾ ਦੇਵਾਂਗੀ ਕਿ ਫਿਰ ਉਹ ਮੈਨੂੰ ਕਦੇ ਵੀ ਨਫ਼ਰਤ ਨਹੀਂ ਕਰੇਗੀ ਤੇ ਮੈਨੂੰ ਪਿਆਰ ਕਰਨ ਲੱਗੇਗੀ। ਭਗਵਾਨ ਵਿਸ਼ਨੂ ਕਹਿੰਦੇ ਹਨ, ਦੇਵੀ ਲਕਸ਼ਮੀ, ਇੱਧਰ ਸੁਕੰਨਿਆ ਇਸ ਤਰ੍ਹਾਂ ਸੋਚ ਰਹੀ ਸੀ, ਉਦੋਂ ਤੱਕ ਸੁਕੰਨਿਆ ਦਾ ਪਤੀ ਸੁਕੰਨਿਆ ਨੂੰ ਲੱਭਦਾ ਹੋਇਆ ਉੱਥੇ ਆ ਜਾਂਦਾ ਹੈ ਤੇ ਸੁਕੰਨਿਆ ਆਪਣੇ ਪਤੀ ਨੂੰ ਸਾਰੀ ਗੱਲ ਦੱਸ ਦਿੰਦੀ ਹੈ। ਹੁਣ ਸੁਕੰਨਿਆ ਆਪਣੇ ਪਤੀ ਦੇ ਨਾਲ ਵਾਪਸ ਆਪਣੇ ਸਹੁਰੇ ਘਰ ਪਹੁੰਚ ਕੇ ਆਪਣੀ ਸੱਸ ਨੂੰ ਕਹਿੰਦੀ ਹੈ, ਦੇਖੋ ਮਾਂ ਜੀ, ਤੁਹਾਡੇ ਲਈ ਕੀ ਲਿਆਈ ਹਾਂ। ਤੇ ਇਸ ਤਰ੍ਹਾਂ ਕਹਿ ਕੇ ਉਹ ਸਾਰਾ ਸੋਨਾ ਆਪਣੀ ਸੱਸ ਨੂੰ ਦੇ ਦਿੰਦੀ ਹੈ ਤੇ ਉਹ ਸੋਨਾ ਪ੍ਰਾਪਤ ਹੋਣ ਦੀ ਸਾਰੀ ਘਟਨਾ ਆਪਣੀ ਸੱਸ ਨੂੰ ਦੱਸ ਦਿੰਦੀ ਹੈ। ਭਗਵਾਨ ਵਿਸ਼ਨੂ ਕਹਿੰਦੇ ਹਨ ਕਿ ਸੋਨਾ ਲੈਣ ਤੋਂ ਬਾਅਦ ਸੁਕੰਨਿਆ ਦੀ ਸੱਸ ਇੱਕਦਮ ਗੁੱਸੇ ਹੋ ਕੇ ਬੋਲੀ, ਮੂਰਖ, ਤੂੰ ਬਸ ਐਨਾ ਹੀ ਸੋਨਾ ਲੈ ਕੇ ਆਈ ਹੈ, ਐਨੇ ਸੋਨੇ ਨਾਲ ਕੀ ਹੋਵੇਗਾ? ਮੈਂ ਹੁੰਦੀ ਤਾਂ ਬਹੁਤ ਸਾਰਾ ਸੋਨਾ ਲੈ ਕੇ ਆ ਜਾਂਦੀ। ਫਿਰ ਆਪਣੀ ਸੱਸ ਦੀਆਂ ਇਹੋ ਜਿਹੀਆਂ ਗੱਲਾਂ ਸੁਣ ਕੇ ਸੁਕੰਨਿਆ ਕਹਿਣ ਲੱਗੀ, ਮਾਂ ਜੀ, ਸਾਡੀਆਂ ਤਿੰਨ ਚਾਰ ਪੀੜ੍ਹੀਆਂ ਲਈ ਇੰਨਾ ਸੋਨਾ ਕਾਫੀ ਹੈ। ਤਾਂ ਉਸਦੀ ਸੱਸ ਕਹਿੰਦੀ ਹੈ ਕਿ ਮੂਰਖ, ਸੋਨਾ ਤਾਂ ਜਿੰਨਾ ਜ਼ਿਆਦਾ ਹੋਵੇਗਾ ਓਨਾ ਹੀ ਘੱਟ ਹੋਵੇਗਾ। ਸੁਕੰਨਿਆ ਦੀ ਸੱਸ ਕਹਿਣ ਲੱਗੀ, ਹੁਣ ਦੇਖ ਮੈਂ ਜਾਵਾਂਗੀ ਤੇ ਕਿੰਨਾ ਸਾਰਾ ਸੋਨਾ ਲੈ ਕੇ ਆਉਂਦੀ ਹਾਂ। ਦੋਸਤੋ, ਇਸ ਤਰ੍ਹਾਂ ਸੁਕੰਨਿਆ ਨੇ ਆਪਣੀ ਸੱਸ ਨੂੰ ਬਹੁਤ ਸਮਝਾਇਆ, ਪਰ ਉਸ ਲਾਲਚੀ ਔਰਤ ਦੀ ਸਮਝ ਵਿੱਚ ਇੱਕ ਵੀ ਗੱਲ ਨਾ ਆਈ। ਉਸਨੇ ਸੁਕੰਨਿਆ ਦੀ ਇੱਕ ਵੀ ਗੱਲ ਨਾ ਸੁਣੀ ਤੇ ਜਾ ਕੇ ਉਸੇ ਦਰਖਤ ਦੇ ਵਿੱਚ ਬਣੀ ਝੌਂਪੜੀ ਵਿੱਚ ਬੈਠ ਗਈ। ਉੱਪਰੋਂ ਦੋ ਰਾਖਸ਼ਨੀਆਂ ਜਿਵੇਂ ਹੀ ਉਸ ਦਰਖਤ ਤੇ ਆਉਂਦੀਆਂ ਹਨ ਤੇ ਇੱਕਦਮ ਉਹ ਦਰਖਤ ਉੱਡਣ ਲੱਗਦਾ ਹੈ। ਇੱਧਰ ਦਰਖਤ ਉੱਡਦਾ ਹੋਇਆ ਜਾ ਰਿਹਾ ਸੀ, ਉੱਧਰ ਸੁਕੰਨਿਆ ਦੀ ਸੱਸ ਮਨ ਹੀ ਮਨ ਬਹੁਤ ਖੁਸ਼ ਹੋ ਰਹੀ ਸੀ ਕਿ ਅੱਜ ਮੈਂ ਬਹੁਤ ਸਾਰਾ ਸੋਨਾ ਇਕੱਠਾ ਕਰਕੇ ਘਰ ਲੈ ਜਾਵਾਂਗੀ। ਭਗਵਾਨ ਕਹਿੰਦੇ ਹਨ, ਇੱਧਰ ਸੁਕੰਨਿਆ ਦੀ ਸੱਸ ਆਪਣੇ ਮਨ 'ਚ ਖੁਸ਼ੀ ਮਨਾ ਰਹੀ ਸੀ ਕਿ ਉਸੇ ਸਮੇਂ ਇੱਕ ਰਾਖਸ਼ਸਨੀ ਕਹਿਣ ਲੱਗੀ, ਚਲੋ ਅੱਜ ਸੋਨੇ ਵਾਲੇ ਟਾਪੂ ਤੇ ਨਾ ਜਾ ਕੇ ਮੱਛੀਆਂ ਵਾਲੇ ਦੀਪ ਤੇ ਚੱਲਦੇ ਹਾਂ, ਅੱਜ ਮੱਛੀਆਂ ਖਾਣ ਦਾ ਬਹੁਤ ਮਨ ਕਰ ਰਿਹਾ ਹੈ। ਤੇ ਜਿਵੇਂ ਹੀ ਰਾਖਸ਼ਸਨੀਆਂ ਨੇ ਮੱਛੀਆਂ ਖਾਣ ਦਾ ਮਨ ਬਣਾਇਆ, ਉਵੇਂ ਹੀ ਉਹ ਦਰਖਤ ਮਤਸੇ ਦੀਪ ਵੱਲ ਚੱਲਣ ਲੱਗਿਆ। ਭਗਵਾਨ ਵਿਸ਼ਨੂੰ ਕਹਿੰਦੇ ਹਨ, ਹੇ ਦੇਵੀ ਲਕਸ਼ਮੀ, ਇਸ ਤਰ੍ਹਾਂ ਰਾਖਸ਼ਸਨੀਆਂ ਦੀ ਗੱਲ ਸੁਣ ਕੇ ਉਹ ਲਾਲਚੀ ਔਰਤ ਖੁਦ ਤੇ ਆਪਾ ਖੋ ਬੈਠਦੀ ਹੈ ਤੇ ਇੱਕਦਮ ਬੋਲ ਪੈਂਦੀ ਹੈ, ਤੁਸੀਂ ਸੋਨੇ ਵਾਲੇ ਟਾਪੂ ਤੇ ਕਿਉਂ ਨਹੀਂ ਜਾ ਰਹੇ? ਤੁਸੀਂ ਮੱਛੀਆਂ ਵਾਲੇ ਟਾਪੂ ਤੇ ਨਾ ਜਾਓ, ਸੋਨੇ ਦੇ ਟਾਪੂ ਤੇ ਚੱਲੋ। ਹੁਣ ਜਿਵੇਂ ਹੀ ਉਸ ਲਾਲਚੀ ਔਰਤ ਦੀ ਆਵਾਜ਼ ਸੁਣੀ ਤਾਂ ਇੱਕ ਰਾਖਸ਼ਸਨੀ ਬੋਲੀ, ਇਸ ਵਿੱਚ ਜ਼ਰੂਰ ਕੋਈ ਲੁਕਿਆ ਬੈਠਾ ਹੈ। ਤੇ ਉਹਨਾਂ ਇੱਕਦਮ ਜਿਵੇਂ ਹੀ ਉਸ ਦਰਖਤ 'ਚ ਬਣੀ ਝੌਂਪੜੀ ਵਿੱਚ ਪ੍ਰਵੇਸ਼ ਕੀਤਾ ਤਾਂ ਉਹਨਾਂ ਦੋਨਾਂ ਨੇ ਲਾਲਚੀ ਔਰਤ ਨੂੰ ਦੇਖਿਆ ਤੇ ਇੱਕਦਮ ਉਸ ਨੂੰ ਚੁੱਕ ਲਿਆ ਤੇ ਦਰਖਤ ਤੋਂ ਹੇਠਾਂ ਸੁੱਟ ਦਿੱਤਾ ਤੇ ਧਰਤੀ ਤੇ ਡਿੱਗਦੇ ਹੀ ਉਸ ਲਾਲਚੀ ਔਰਤ ਦੀ ਮੌਤ ਹੋ ਗਈ। ਹੁਣ ਜਿਵੇਂ ਹੀ ਇਹ ਸੂਚਨਾ ਉਸ ਦੇ ਘਰ ਵਾਲਿਆਂ ਨੂੰ ਮਿਲਦੀ ਹੈ ਤਾਂ ਉਸ ਔਰਤ ਦਾ ਪਤੀ ਭਾਵ ਸੁਕੰਨਿਆ ਦਾ ਸਹੁਰਾ ਸੁਕੰਨਿਆ ਕੋਲ ਜਾਂਦਾ ਹੈ ਤੇ ਉਸ ਨੂੰ ਕਹਿੰਦਾ ਹੈ, ਧੀਏ, ਮੈਂ ਤਾਂ ਉਸ ਨੂੰ ਪਹਿਲਾਂ ਤੋਂ ਹੀ ਸਮਝਾਉਂਦਾ ਸੀ ਕਿ ਤੂੰ ਇਸ ਤਰ੍ਹਾਂ ਨਾ ਕਰਿਆ ਕਰ, ਕਦੇ ਵੀ ਕਿਸੇ ਨੂੰ ਲਾਲਚ ਨਹੀਂ ਕਰਨਾ ਚਾਹੀਦਾ। ਮੈਂ ਉਸ ਨੂੰ ਸਮਝਾਉਂਦਾ ਸੀ ਕਿ ਬਹੂਆਂ ਧੀਆਂ ਦੀ ਤਰ੍ਹਾਂ ਹੁੰਦੀਆਂ ਹਨ, ਉਹਨਾਂ ਨੂੰ ਪਿਆਰ ਨਾਲ ਰੱਖਣਾ ਚਾਹੀਦਾ ਹੈ। ਪਰ ਉਸਨੇ ਮੇਰੀ ਇੱਕ ਵੀ ਗੱਲ ਨਹੀਂ ਮੰਨੀ ਤੇ ਉਸਨੂੰ ਉਸਦੇ ਕਰਮਾਂ ਦਾ ਫਲ ਅੱਜ ਮਿਲ ਗਿਆ। ਭਗਵਾਨ ਵਿਸ਼ਨੂ ਕਹਿੰਦੇ ਹਨ ਕਿ ਹੇ ਲਕਸ਼ਮੀ ਜੀ, ਉਧਰ ਸੁਕੰਨਿਆ ਆਪਣੇ ਪਤੀ ਦੇ ਨਾਲ ਸੁਖੀ ਜੀਵਨ ਬਤੀਤ ਕਰਨ ਲੱਗੀ। ਫਿਰ ਕੁਝ ਸਮਾਂ ਗੁਜ਼ਰਨ ਤੋਂ ਬਾਅਦ ਸੁਕੰਨਿਆ ਨੇ ਇੱਕ ਗੁਣਵਾਨ ਪੁੱਤ ਨੂੰ ਜਨਮ ਦਿੱਤਾ। ਪੁੱਤ ਦੀ ਪ੍ਰਾਪਤੀ ਤੋਂ ਬਾਅਦ ਸੁਕੰਨਿਆ ਦੀ ਖੁਸ਼ੀ ਦਾ ਠਿਕਾਣਾ ਹੀ ਨਾ ਰਿਹਾ। ਉਹ ਭਗਵਾਨ ਦਾ ਸ਼ੁਕਰੀਆ ਕਰਨ ਲੱਗੀ। ਉਧਰ ਸੇਠ ਦੇ ਵੱਡੇ ਪੁੱਤ ਦੀ ਬਹੂ, ਜੋ ਹਮੇਸ਼ਾ ਸੁਕੰਨਿਆ ਨੂੰ ਪੁੱਤ ਪ੍ਰਾਪਤੀ ਦੇ ਲਈ ਤਾਨੇ ਮਾਰਦੀ ਸੀ, ਤਾਂ ਜਦ ਸੁਕੰਨਿਆ ਨੂੰ ਪੁੱਤ ਦੀ ਪ੍ਰਾਪਤੀ ਹੋ ਜਾਂਦੀ ਹੈ ਤੇ ਉਸ ਨੂੰ ਧਨ ਵੀ ਪ੍ਰਾਪਤ ਹੋ ਜਾਂਦਾ ਹੈ। ਇੱਧਰ ਸੇਠ ਦੇ ਵੱਡੇ ਮੁੰਡੇ ਤੇ ਬਹੂ ਤੇ ਗਰੀਬੀ ਆ ਜਾਂਦੀ ਹੈ ਤੇ ਉਹ ਦੋਨੋਂ ਕਰੀਬ ਗਰੀਬੀ ਵਿੱਚ ਸਮਾਂ ਬਿਤਾਉਣ ਲੱਗਦੇ ਹਨ। ਇੱਕ ਦਿਨ ਸੇਠ ਦੀ ਵੱਡੀ ਬਹੂ ਸੁਕੰਨਿਆ ਦੇ ਅੱਗੇ ਹੱਥ ਜੋੜ ਕੇ ਆਪਣੀ ਗਲਤੀ ਦੀ ਮਾਫੀ ਮੰਗਦੀ ਹੈ। ਸੁਕੰਨਿਆ ਇੱਕ ਬਹੁਤ ਹੀ ਦਇਆਵਾਨ ਔਰਤ ਸੀ ਤੇ ਬਹੁਤ ਹੀ ਮਧੁਰ ਸੰਬੰਧ ਰੱਖਣ ਵਾਲੀ ਔਰਤ ਸੀ, ਇਸ ਲਈ ਉਹ ਆਪਣੀ ਜੇਠਾਣੀ ਨੂੰ ਮਾਫ ਕਰ ਦਿੰਦੀ ਹੈ ਤੇ ਉਹ ਜੋ ਵੀ ਸੋਨਾ ਲੈ ਕੇ ਆਈ ਸੀ ਉਸ ਵਿੱਚੋਂ ਕੁਝ ਸੋਨਾ ਆਪਣੀ ਜੇਠਾਣੀ ਨੂੰ ਦਿੰਦੀ ਹੈ। ਇਸ ਤਰ੍ਹਾਂ ਉਹ ਪੂਰਾ ਪਰਿਵਾਰ ਚੰਗੀ ਤਰ੍ਹਾਂ ਜੀਵਨ ਬਤੀਤ ਕਰਨ ਲੱਗਦਾ ਹੈ। ਭਗਵਾਨ ਵਿਸ਼ਨੂ ਕਹਿੰਦੇ ਹਨ, ਹੇ ਦੇਵੀ ਲਕਸ਼ਮੀ, ਇਸ ਤਰ੍ਹਾਂ ਜਦ ਸਮਾਂ ਹੌਲੀ-ਹੌਲੀ ਸੁਖਪੂਰਵਕ ਬਤੀਤ ਹੋਣ ਲੱਗਿਆ ਤਾਂ ਸੇਠ ਦੀ ਵੱਡੀ ਬਹੂ ਦਾ ਜੋ ਪੁੱਤ ਸੀ ਉਹ ਵੱਡਾ ਹੋ ਹੀ ਔਗਣ ਕਹਾਰਾ ਬਣ ਗਿਆ। ਇਸ ਲਈ ਉਸਨੇ ਸਾਰਾ ਧਨ ਮਾੜੇ ਕੰਮਾਂ ਵਿੱਚ ਬਰਬਾਦ ਕਰ ਦਿੱਤਾ ਤੇ ਸੁਕੰਨਿਆ ਦਾ ਜੋ ਪੁੱਤ ਹੋਇਆ ਸੀ ਉਹ ਬਹੁਤ ਹੀ ਗੁਣਵਾਨ ਸੀ। ਉਹ ਆਪਣੀ ਜ਼ਿੰਦਗੀ ਵਿੱਚ ਇੰਨਾ ਅੱਗੇ ਵਧਿਆ ਕਿ ਉਸਨੇ ਆਪਣੀ ਮਾਂ ਪਿਓ ਦਾ ਨਾਮ ਰੋਸ਼ਨ ਕੀਤਾ। ਫਿਰ ਜਦ ਸੁਕੰਨਿਆ ਤੇ ਉਸਦੀ ਜੇਠਾਣੀ ਦਾ ਜੀਵਨ ਖਤਮ ਹੋਇਆ ਤਾਂ ਸੁਕੰਨਿਆ ਨੂੰ ਸਵਰਗ ਦੀ ਪ੍ਰਾਪਤੀ ਹੋਈ ਤੇ ਉਸਦੀ ਜੇਠਾਣੀ ਨੂੰ ਨਰਕ ਦੀ ਪ੍ਰਾਪਤੀ ਹੋਈ। ਭਗਵਾਨ ਵਿਸ਼ਨੂ ਕਹਿੰਦੇ ਹਨ ਕਿ ਹੇ ਲਕਸ਼ਮੀ ਜੀ, ਤੁਹਾਡਾ ਪਹਿਲਾ ਸਵਾਲ ਸੀ ਕਿ ਕਿਹੜੀ ਔਰਤ ਦੀ ਕਿਸਮਤ ਵਿੱਚ ਪੁੱਤ ਨਹੀਂ ਹੁੰਦਾ, ਤਾਂ ਸਮਝ ਲਓ ਸੰਤ ਦੇ ਦੁਆਰਾ ਦਿੱਤੀ ਗਈ ਪਰਚੀ ਦੇ ਉਲਟ ਜੋ ਕੰਮ ਕਰਦੇ ਹਨ ਉਹਨਾਂ ਦੀ ਕਿਸਮਤ ਵਿੱਚ ਪੁੱਤ ਦਾ ਯੋਗ ਨਹੀਂ ਹੁੰਦਾ। ਭਗਵਾਨ ਵਿਸ਼ਨੂ ਜੀ ਕਹਿੰਦੇ ਹਨ, ਲਕਸ਼ਮੀ ਜੀ, ਤੁਹਾਡਾ ਦੂਸਰਾ ਸਵਾਲ ਇਹ ਸੀ ਕਿ ਕਿਹੜਾ ਗਹਿਣਾ ਪਾਉਣ ਨਾਲ ਇਸਤਰੀਆਂ ਪੁਰਸ਼ ਦੀ ਦਰਦਨਾਕ ਮੌਤ ਹੁੰਦੀ ਹੈ, ਤਾਂ ਸਮਝ ਲਓ ਉਹ ਲਾਲਚ ਰੂਪੀ ਗਹਿਣਾ ਹੁੰਦਾ ਹੈ ਜੋ ਸੇਠ ਦੀ ਪਤਨੀ ਨੇ ਪਾਇਆ ਸੀ ਤੇ ਉਸ ਦੀ ਦਰਦਨਾਕ ਮੌਤ ਹੋ ਗਈ। ਉਹ ਖੂਬ ਸਾਰਾ ਸੋਨਾ ਲਿਆਉਣ ਦੇ ਲਾਲਚ ਵਿੱਚ ਮਾਰੀ ਗਈ। ਲਕਸ਼ਮੀ ਜੀ, ਹੁਣ ਤੁਹਾਡਾ ਤੀਸਰਾ ਸਵਾਲ ਕਿ ਉਹ ਕਿਹੜਾ ਸ਼ਿੰਗਾਰ ਹੈ ਜਿਸ ਨੂੰ ਕਰਨ ਨਾਲ ਔਰਤ ਨੂੰ ਸਵਰਗ ਵਿੱਚ ਜਗ੍ਹਾ ਮਿਲਦੀ ਹੈ? ਉਸ ਦਾ ਜਵਾਬ ਹੈ ਚਰਿੱਤਰ ਰੂਪੀ ਸ਼ਿੰਗਾਰ। ਭਾਵ ਚਰਿੱਤਰਵਾਨ ਤੇ ਪਤੀਵਰਤਾ ਔਰਤ ਨੂੰ ਹਮੇਸ਼ਾ ਸਵਰਗ ਵਿੱਚ ਸਥਾਨ ਮਿਲਦਾ ਹੈ।
ਸੇਠ ਦੀ ਛੋਟੀ ਬਹੂ ਸੁਕੰਨਿਆ ਮੌਤ ਤੋਂ ਬਾਅਦ ਸਵਰਗ ਵਿੱਚ ਗਈ। ਇਸ ਲਈ ਹਰ ਵਿਆਹੁਤਾ ਔਰਤ ਨੂੰ ਪਤੀਵਰਤਾ ਤੇ ਚਰਿੱਤਰਵਾਨ ਹੋਣਾ ਚਾਹੀਦਾ ਹੈ। ਦੋਸਤੋ, ਇਹ ਕਹਾਣੀ ਕਿਹੋ ਜਿਹੀ ਲੱਗੀ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ ਤੇ ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤੇ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।